ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਤੁਹਾਡਾ ਆਪਣੀ Jassi Daudhar Vlogs channel ਤੇ ਜੀ। ਅਸੀਂ ਮੋਗੇ ਜ਼ਿਲ੍ਹੇ 'ਚ ਖੜ੍ਹੇ ਹਾਂ ਜੀ। ਦੇਖ ਸਕਦੇ ਹੋ ਤੁਸੀਂ, ਆਹ ਜਿਹੜੀ ਆਪਣੇ ਕੋਲੇ ਮੱਝ ਖੜ੍ਹੀ ਆ ਜੀ, ਇਹ ਸੇਲ ਆ ਜੀ। ਇਹਦੇ ਬਾਰੇ ਪੁੱਛਦੇ ਹਾਂ ਜੀ ਬਾਈ ਤੋਂ, ਸਾਰੀ ਜਾਣਕਾਰੀ ਲੈਂਦੇ ਹਾਂ ਜੀ ਤੇ ਕੀ ਹਿਸਾਬ ਕਿਤਾਬ ਆ, ਤੇ ਦੱਸਿਓ ਬਾਈ ਜੀ ਮਾੜਾ ਜਿਹਾ ਇਹਦੇ ਬਾਰੇ।
ਬ- ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਇਹ ਨੀਲੀ ਰਾਵੀ ਮੱਝ ਆ, ਤੀਜਾ ਸੂਆ ਏ ਤੇ ਟੇਢੇ ਟੱਕ ਵਾਲੀ ਆ, ਕੱਦ ਕੁੱਦ ਬਹੁਤ ਆ ਵੀਰੇ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਤੇ ਲੇਵਾ ਲੂਆ ਦੇਖ ਸਕਦੇ ਆ ਬਾਕੀ ਤੁਸੀਂ, ਆਪਣੇ ਘਰ ਦੀ ਕੱਟੀ ਆ ਵੀਰੇ ਇਹ।
ਹਾਂਜੀ।
ਤੇ ਪੂਰੀ ਵਧੀਆ ਗਾ, ਸਿੰਗ ਸੁੰਗ ਦੇਖ ਸਕਦੇ ਆ, ਬਿੱਲੀਆਂ ਅੱਖਾਂ।
ਆ ਦੇਖ ਸਕਦੇ ਹੋ ਮਿੱਤਰੋ ਤੁਸੀਂ, ਸਿੰਗ ਸੁੰਗ ਵੀ ਦੇਖ ਸਕਦੇ ਹੋ, ਪੂਰੇ ਕੁੰਡੇ ਸਿੰਗ ਆ ਤੇ ਨੀਲੀਆਂ ਅੱਖਾਂ ਦੇਖ ਸਕਦੇ ਹੋ। ਅਟਰ ਉਟਰ ਤੁਹਾਨੂੰ ਦਿਖਾ ਦਿੰਦੇ ਆ ਜੀ, ਇੱਕ ਵਾਰੀ ਚੈੱਕ ਕਰਾ ਦਿੰਦੇ ਆ। ਤੇ ਬਾਕੀ ਨੰਬਰ ਵੀ ਬਾਈ ਦਾ ਦਵਾਂਗੇ ਜੀ, ਥੱਲੇ ਐਡ 'ਚ ਪਾ ਦਾਂਗੇ ਨੰਬਰ। ਆਹ ਦੇਖ ਸਕਦੇ ਹੋ ਤੁਸੀਂ। ਤੇ ਅਟਰ ਉਟਰ ਦੀ ਕੱਦ ਕਾਠ ਦੀ ਪੂਰੀ ਚੰਗੀ ਪਈ ਆ ਜੀ ਮੱਝ। ਤੇ ਬਾਕੀ ਜਿਹੜੀ ਆਪਾਂ ਡਿਮਾਂਡ ਆ ਜੀ, ਡਿਮਾਂਡ ਆਪਾਂ ਬਾਈ ਤੋਂ ਆਹ ਤੁਸੀਂ ਗੱਲ ਫੋਨ 'ਤੇ ਹੀ ਕਰ ਸਕਦੇ ਹੋ ਤੇ ਫੋਨ 'ਤੇ ਸਾਰੀ ਜਾਣਕਾਰੀ ਮੱਝ ਬਾਰੇ ਲੈ ਸਕਦੇ ਹੋ। ਦੇਖ ਸਕਦੇ ਹੋ, ਇੱਕ ਵਾਰੀ ਫੇਰ ਨਿਗਾਹ ਮਰਵਾ ਦਿੰਦੇ ਜੀ। ਕੱਦ ਕਾਠ ਚੰਗਾ ਪਿਆ ਜੀ। ਤੇ ਹਫਤਾ ਲੈਂਦੀ ਬਾਈ?
ਹਫ਼ਤਾ ਕੁ ਲੈਂਦੇ ਆ ਵੀਰੇ ਇਹ।
ਠੀਕ ਆ ਜੀ।
ਹਾਂਜੀ।
ਤੇ ਡਿਮਾਂਡ ਆ ਜਿਹੜੀ ਉਹ ਗੱਲ ਹਨਾ ਫੋਨ ਤੇ।
ਹਾਂ, ਉਹ ਫੋਨ ਤੇ ਕਰਾਂਗੇ ਵੀਰੇ।
ਠੀਕ ਆ ਜੀ, ਠੀਕ ਆ। ਦੇਖ ਸਕਦੇ ਹੋ ਮਿੱਤਰੋ, ਇਹ ਸੇਲ ਆ ਜੀ ਬਾਈ ਕੋਲੇ ਤੇ ਮੋਗੇ ਜ਼ਿਲ੍ਹੇ 'ਚ ਖੜ੍ਹੀ ਆ ਜੀ। ਬਾਕੀ ਨੰਬਰ 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਤੇ ਧੰਨਵਾਦ।